ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਸਾਧ ਸੰਗਤ ਜੀ, ਉਹ ਪੰਦਰਾਂ ਸੌ ਚੌਂਤੀ ਦੇ ਵਿੱਚ ਹੈ। ਜਦੋਂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਇਹ ਮਨੁੱਖਾ ਚੋਲੇ ਦੇ ਵਿੱਚ ਸਾਧ ਸੰਗਤ ਜੀ ਦੁਨੀਆ ਤੇ ਆਏ, ਤਿੰਨ ਗੁਰੂ ਸਾਹਿਬਾਨ ਉਸ ਸਮੇਂ ਸਾਧ ਸੰਗਤ ਜੀ ਇਸ ਸੰਸਾਰ ਦੇ ਵਿੱਚ ਪਹਿਲਾਂ ਹੀ ਬਿਰਾਜਮਾਨ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹਨਾਂ ਦੀ ਉਮਰ ਜਿਹੜੀ ਉਸ ਸਮੇਂ ਪੈਂਹਠ ਕੁ ਸਾਲ ਦੇ ਕਰੀਬ ਹੈ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ, ਇਹਨਾਂ ਦੀ ਉਮਰ ਜਿਹੜੀ ਆ ਉਸ ਸਮੇਂ ਤੀਹ ਸਾਲ ਦੇ ਕਰੀਬ ਹੈ। ਤੇ ਸਾਧ ਸੰਗਤ ਜੀ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਮਰਦਾਸ ਮਹਾਰਾਜ, ਇਹਨਾਂ ਦੀ ਉਮਰ ਉਸ ਸਮੇਂ ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਹੋਇਆ, ਉਦੋਂ ਜੇ ਆਪਾਂ ਉਮਰ ਦਾ ਜ਼ਿਕਰ ਕਰੀਏ ਤੇ ਸਤਿਗੁਰੂ ਦੀ ਉਮਰ ਉਸ ਸਮੇਂ ਪਚਵੰਜਾ ਕੁ ਸਾਲ ਦੇ ਕਰੀਬ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਪਿਤਾ ਬਾਬਾ ਹਰਦਾਸ ਜੀ ਅਤੇ ਮਾਤਾ ਦਇਆ ਕੌਰ ਜੀ। ਸਾਧ ਸੰਗਤ ਜੀ, ਸਤਿਗੁਰੂ ਜੀ ਦਾ ਬਚਪਨ ਦੇ ਵਿੱਚ ਹੀ ਮਾਤਾ ਦਇਆ ਕੌਰ ਦਾ ਸਾਥ ਜਿਹੜਾ ਉਹ ਦੋ ਸਾਲ ਦੀ ਉਮਰ 'ਚ ਛੁੱਟ ਜਾਂਦਾ ਹੈ ਤੇ ਸੱਤ ਸਾਲ ਦੀ ਉਮਰ ਜਿਹੜੀ ਹੈ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਪਿਤਾ ਦਾ ਸਾਥ ਵੀ ਛੁੱਟ ਜਾਂਦਾ ਹੈ। ਹੁਣ ਇੱਕ ਤੇ ਉਮਰ ਦਾ ਪੜਾਅ ਇਹ ਹੋ ਗਿਆ, ਬਚਪਨ ਦੇ ਵਿੱਚ ਮਾਤਾ ਪਿਤਾ ਦਾ ਸਾਥ ਛੁੱਟ ਗਿਆ। ਤੇ ਜਦੋਂ ਸਾਧ ਸੰਗਤ ਜੀ ਨਾਨੀ ਲਾਹੌਰ ਦੀ ਧਰਤੀ ਤੋਂ ਨਗਰ ਬਾਸਰਕੇ ਲੈ ਕੇ ਆਏ, ਇਹ ਜਿਹੜਾ ਬਾਸਰਕਾ ਨਗਰ ਹੈ ਇਹ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਨਗਰ ਹੈ। ਇਸ ਨਗਰ ਦੇ ਵਿੱਚ ਸਾਧ ਸੰਗਤ ਜੀ ਜੀਵਨ ਦਾ ਦੂਜਾ ਪੜਾਅ ਜਿਹੜਾ ਹੈ ਸ਼ੁਰੂ ਹੁੰਦਾ ਜਦੋਂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਉਹ ਜੀਵਨ ਹੈ ਜਿਹੜਾ ਸਤਿਗੁਰੂ ਜੀ ਨੇ ਸੇਵਾ ਦੇ ਵਿੱਚ ਲਾਇਆ। ਇੱਕੀ ਸਾਲ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਧ ਸੰਗਤ ਜੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਰਹਿ ਕੇ ਸੇਵਾ ਕੀਤੀ। ਹੁਣ ਜਦੋਂ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸੇਵਾ ਕਰਦੇ ਨੇ, ਉੱਥੇ ਬੇਅੰਤ ਸੇਵਾਵਾਂ ਦਾ ਜ਼ਿਕਰ ਮਿਲਦਾ, ਪਰ ਜਿਹੜੀ ਸਭ ਤੋਂ ਉੱਤਮ ਸੇਵਾ ਜਿਹੜੀ ਮੰਨੀ ਗਈ ਉਹ ਹੈ ਸਾਧ ਸੰਗਤ ਜਦੋਂ ਬਾਉਲੀ ਸਾਹਿਬ ਦਾ ਸਤਿਗੁਰੂ ਜੀ ਨੇ ਟੱਕ ਲਾਇਆ ਨਾ, ਇਸ ਗੁਰੂ ਕੀ ਬਾਉਲੀ ਦੇ ਵਿੱਚੋਂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਮਿੱਟੀ ਦੇ ਟੋਕਰੇ ਭਰ ਭਰ ਕੇ ਆਪਣੇ ਸੀਸ ਤੇ ਚੁੱਕੇ।
ਲੰਗਰ ਦੇ ਵਿੱਚ ਸੇਵਾਵਾਂ ਜਿਹੜੀਆਂ ਨੇ ਜੂਠੇ ਬਰਤਨਾਂ ਦੀਆਂ ਸੇਵਾਵਾਂ ਕੀਤੀਆਂ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖ ਤੋਂ ਨਿਕਲਣ ਵਾਲਾ ਕੋਈ ਵੀ ਬਚਨ ਜਿਹੜਾ ਹੈ ਸਾਧ ਸੰਗਤ ਜੀ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਸੱਤ ਕਰਕੇ ਮੰਨਿਆ। ਹੁਣ ਸਮਾਂ ਆਇਆ ਸਾਧ ਸੰਗਤ ਜੀ ਜਦੋਂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣਾ ਸਰੀਰਕ ਚੋਲਾ ਜਿਹੜਾ ਹੈ, ਇਹ ਜਿਹੜਾ ਸਰੀਰਕ ਚੋਲਾ ਬਦਲਣਾ ਹੈ। ਤੇ ਇੱਕ ਗੱਲ ਚੇਤੇ ਰੱਖਿਓ, ਜਦੋਂ ਗੁਰੂ ਸਾਹਿਬਾਨਾਂ ਨੇ ਇਹ ਜਿਹੜੀ ਦਾਤ ਹੈ ਨਾ, ਜਿਹੜਾ ਅਧਿਕਾਰੀ ਹੋਇਆ ਦਾਤ ਉਹਨੂੰ ਮਿਲੀ ਹੈ। ਤੇ ਸਤਿਗੁਰੂ ਜੀ ਦੀ ਬਾਣੀ ਵਿੱਚ ਬੇਅੰਤ ਵਾਰ ਜ਼ਿਕਰ ਆਇਆ ਹੈ। ਭੱਟ ਸਾਹਿਬਾਨਾਂ ਦਾ ਜਦੋਂ ਅਸੀਂ ਸਵਈਆ ਪੜ੍ਹਦੇ ਹਾਂ ਨਾ, ਉਹਦੇ ਵਿੱਚ ਭੱਟ ਸਾਹਿਬਾਨਾਂ ਨੇ ਬਚਨ ਕੀਤੇ ਨੇ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਬਾਰੇ, ਸਭ ਵਿਦ ਮਾਨਿਓ ਮਨ। ਤੇ ਜਦੋਂ ਸਾਰੀਆਂ ਵਿਧੀਆਂ ਦੇ ਨਾਲ ਮਨ ਮੰਨ ਗਿਆ ਨਾ, ਤਬ ਹੀ ਭਇਓ ਪ੍ਰਸੰਨ। ਗੁਰੂ ਅਮਰਦਾਸ ਮਹਾਰਾਜ ਜੀ ਤਾਂ ਪ੍ਰਸੰਨ ਹੋਏ ਗੁਰੂ ਰਾਮਦਾਸ ਮਹਾਰਾਜ ਜੀ। ਸਭ ਵਿਦ ਮਾਨਿਓ ਮਨ, ਤਬ ਹੀ ਭਏ ਪ੍ਰਸੰਨ, ਰਾਜ ਜੋਗ ਤਖਤ ਦਿਆ ਗੁਰੂ ਰਾਮਦਾਸ। ਤੇ ਸਾਧ ਸੰਗਤ ਜੀ ਫਿਰ ਤਖਤ ਦੇ ਮਾਲਕ ਸਤਿਗੁਰੂ ਜੀ ਨੇ ਬਣਾਇਆ। ਜਦੋਂ ਇੱਕੀ ਸਾਲ ਦੀ ਸੇਵਾ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੀ ਸੇਵਾ ਤੋਂ ਪ੍ਰਸੰਨ ਹੋਏ। ਇਹ ਦਾਤ ਜਿਹੜੀ ਹੈ ਨਾ ਜੀ, ਸਤਿਗੁਰੂ ਜੀ ਦੀ ਬਾਣੀ ਕਹਿੰਦੀ ਦਾਤ ਜੋਤ ਖਸਮੈ ਵਡਿਆਈ। ਇਹਨੂੰ ਸਤਿਗੁਰੂ ਜੀ ਦੀ ਬਾਣੀ ਨੇ ਕਿਹਾ, ਜਿਸ ਕੀ ਵਸਤ ਤਿਸੈ ਘਰ ਆਵੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਸਾਧ ਸੰਗਤ ਜੀ ਅੱਜ ਦੇ ਦਿਨ ਜਦੋਂ ਗੁਰਤਾ ਗੱਦੀ ਦੀ ਦਾਤ ਦੇਣ ਲੱਗੇ ਨਾ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ। ਹੁਣ ਰਿਸ਼ਤੇ ਦੇ ਵਿੱਚ ਸਾਧ ਸੰਗਤ ਜੀ ਗੁਰੂ ਰਾਮਦਾਸ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਜੀ ਦੇ ਜਵਾਈ ਲੱਗਦੇ ਨੇ। ਤੇ ਇੱਥੇ ਸਤਿਗੁਰੂ ਜੀ ਨੇ ਇਹ ਗੱਲ ਜਿਹੜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵਚਨ ਕੀਤਾ ਸੀ ਨਾ ਕਿ ਇਹ ਜਿਹੜੀ ਗੱਦੀ ਹੈ ਇਹ ਕੋਈ ਪਿਤਾ ਦੀ ਵਾਰਸ ਨਹੀਂ ਹੈ ਕਿ ਪਿਤਾ ਤੋਂ ਅੱਗੇ ਪੁੱਤਰ ਕੋਲ ਹੀ ਜਾਣੀ ਹੈ। ਸੰਸਾਰ ਦੇ ਤਖਤ ਹੋਣਗੇ ਤੇ ਰਾਜੇ ਦੀ ਗੱਦੀ ਤੇ ਰਾਜੇ ਦਾ ਪੁੱਤਰ ਬਹਿ ਸਕਦਾ ਹੈ, ਪਰ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਤਖਤ ਹੈ। ਇਹ ਧੁਰ ਤੋਂ ਲਿਖਿਆ ਹੋਇਆ, ਜਿਹਦੇ ਮੱਥੇ ਤੇ ਲਿਖਿਆ ਇਹ ਦਾਤ ਉਹਨੂੰ ਮਿਲਣੀ ਹੈ। ਹੁਣ ਸੇਵਾ ਤੇ ਸਾਧ ਸੰਗਤ ਜੀ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਵੀ ਕੋਲ ਰਹਿੰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਕੋਲ। ਪਰ ਜਿਹੜਾ ਬਚਨ ਜਿਹੜੀ ਆਗਿਆ ਭਾਈ ਲਹਿਣੇ ਨੇ ਮੰਨੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣਾ ਰੂਪ ਬਣਾ ਲਿਆ। ਭਾਈ ਲਹਿਣੇ ਤੋਂ ਗੁਰੂ ਨੇ ਆਪਣੇ ਅੰਗਾਂ ਨਾਲ ਲਾ ਕੇ ਗੁਰੂ ਅੰਗਦ ਬਣਾ ਦਿੱਤਾ।
ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦੋ ਸੁਪੁੱਤਰ ਨੇ, ਬਾਬਾ ਦਾਤੂ ਤੇ ਬਾਬਾ ਦਾਸੂ ਜੀ। ਤੇ ਸਤਿਗੁਰੂ ਜੀ ਨੇ ਇਹ ਗੁਰਤਾ ਗੱਦੀ ਦੀ ਦਾਤ ਆਪਣੇ ਪੁੱਤਰਾਂ ਨੂੰ ਛੱਡ ਕੇ, ਜਿਨ੍ਹਾਂ ਨੇ ਸੇਵਾ ਕੀਤੀ ਬਾਹਠ ਸਾਲ ਦੀ ਉਮਰ ਦੇ ਵਿੱਚ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਦੁਨੀਆ ਦੇ ਲੋਕ ਸਾਧ ਸੰਗਤ ਜੀ ਰਿਟਾਇਰਮੈਂਟ ਲੈ ਲੈਂਦੇ ਨੇ ਨਾ, ਕਿ ਹੁਣ ਉਮਰ ਜਿਹੜੀ ਆ ਸੱਠ ਸਾਲ ਦੀ ਹੋ ਗਈ, ਗੁਰਦੁਆਰਾ ਸਾਹਿਬ ਨਹੀਂ ਆਇਆ ਜਾਂਦਾ, ਸੱਠ ਸਾਲ ਦੀ ਉਮਰ ਹੋ ਗਈ, ਗੋਡੇ ਦਰਦ ਕਰਦੇ ਨੇ, ਉਹਨਾਂ ਨੂੰ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਦੇ ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਕਈ ਵਾਰ ਤੇ ਸਾਧ ਸੰਗਤ ਜੀ ਸਾਡੀ ਮਜਬੂਰੀ ਹੁੰਦੀ ਹੈ ਕਿ ਚਲੋ ਅਸੀਂ ਉੱਪਰ ਬਹਿਣਾ ਪੈਂਦਾ ਸਾਨੂੰ ਕੁਰਸੀਆਂ ਦੇ ਉੱਤੇ, ਪਰ ਕਈ ਵਾਰ ਵੇਖੀਦਾ ਬਿਨਾਂ ਆਪਾਂ ਮਜਬੂਰੀ ਤੋਂ ਹੀ ਕੁਰਸੀਆਂ ਦੇ ਉੱਤੇ ਬਹਿ ਜਾਂਦੇ ਹਾਂ। ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਿਰਾਜਮਾਨ ਨੇ, ਸਾਧ ਸੰਗਤ ਜੀ ਉਦੋਂ ਗੁਰੂ ਦਾ ਸਤਿਕਾਰ ਜਿਹੜਾ ਸਭ ਤੋਂ ਪਹਿਲਾਂ ਹੈ। ਤੇ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪੁੱਛ ਕੇ ਦੇਖੀਏ, ਬਾਹਠ ਸਾਲ ਦੀ ਉਮਰ ਦੇ ਵਿੱਚ ਗਾਗਰ ਦੀ ਸੇਵਾ ਜਿਹੜੀ ਆਰੰਭ ਕੀਤੀ ਹੈ, ਚੁਹੱਤਰ ਸਾਲ ਦੀ ਉਮਰ ਸਾਧ ਸੰਗਤ ਜੀ ਹੋ ਚੁੱਕੀ ਹੈ। ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਿਨ ਨਾਗਾ ਬਾਰਾਂ ਸਾਲ ਸੇਵਾ ਕੀਤੀ ਹੈ। ਦੋ ਪੁੱਤਰ ਅੱਗੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਸੇਵਾ ਦੇ ਵਿੱਚੋਂ ਦਾਤ ਮਿਲੀ ਗੁਰਤਾ ਗੱਦੀ ਦੀ। ਤੇ ਜਦੋਂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਦੋ ਪੁੱਤਰ ਨੇ ਸਤਿਗੁਰੂ ਜੀ ਦੇ, ਬਾਬਾ ਮੋਹਨ ਤੇ ਬਾਬਾ ਮੋਹਰੀ ਜੀ। ਹੁਣ ਸਤਿਗੁਰੂ ਜੀ ਨੇ ਜਦੋਂ ਸਾਰਿਆਂ ਤਰੀਕਿਆਂ ਦੇ ਨਾਲ ਸਤਿਗੁਰੂ ਦਾ ਮਨ ਮੰਨ ਗਿਆ ਨਾ, ਭਾਈ ਜੇਠੇ ਦੇ ਉੱਪਰ ਗੁਰੂ ਰਾਮਦਾਸ ਮਹਾਰਾਜ ਜੀ, ਸਭ ਵਿਦ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦਿਆ ਗੁਰੂ ਰਾਮਦਾਸ। ਤੇ ਸਾਧ ਸੰਗਤ ਜੀ ਪੁੱਤਰਾਂ ਨੂੰ ਛੱਡ ਕੇ ਗੁਰਤਾ ਗੱਦੀ ਦੀ ਦਾਤ ਜਿਹੜੀ ਹੈ ਇਹ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਜਦੋਂ ਸਾਧ ਸੰਗਤ ਜੀ ਪ੍ਰੀਖਿਆ ਹੋਈ ਨਾ ਗੁਰਤਾ ਗੱਦੀ ਦੇ ਵਿੱਚ, ਸਾਧ ਸੰਗਤ ਜੀ ਬੜੀਆਂ ਪ੍ਰੀਖਿਆਵਾਂ ਵੀ ਦੇਣੀਆਂ ਪੈਂਦੀਆਂ। ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦੇ ਦੋਨੇ ਜਵਾਈ ਜਿਹੜੇ ਨੇ ਸਾਧ ਸੰਗਤ ਜੀ, ਉਹ ਭਾਣੇ ਵਿੱਚ, ਹੁਕਮ ਵਿੱਚ, ਰਜਾ ਵਿੱਚ ਚੱਲਣ ਵਾਲੇ ਨੇ। ਤੇ ਸਤਿਗੁਰੂ ਨੇ ਪਰਖ ਕਿਵੇਂ ਕੀਤੀ? ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਉਮਰ ਸਾਧ ਸੰਗਤ ਜੀ ਉਸ ਸਮੇਂ ਪਚਾਨਵੇਂ ਵਰ੍ਹੇ ਦੀ ਹੋ ਚੁੱਕੀ ਹੈ। ਤੇ ਅੱਜ ਅਗਲਾ ਜਿਹੜਾ ਉੱਤਰਾਧਿਕਾਰੀ ਜਿਹੜਾ ਉਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਦੀ ਦਾ ਵਾਰਸ ਬਣਨਾ ਹੈ। ਅੰਮ੍ਰਿਤ ਵੇਲੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਆਉਂਦੇ ਨੇ ਭਾਈ ਰਾਮੇ ਨੂੰ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਇੱਕ ਵਚਨ ਕਰਦੇ ਨੇ ਕਿ ਸਾਨੂੰ ਇੱਕ ਥੜਾ ਬਣਾ ਕੇ ਦਿਓ, ਜਿਸ ਥੜੇ ਉੱਤੇ ਬਹਿ ਕੇ ਅਸੀਂ ਸਿੱਖੀ ਦਾ ਪ੍ਰਚਾਰ ਕਰਿਆ ਕਰਾਂਗੇ। ਇਹ ਤੇ ਸਤਿਗੁਰੂ ਜੀ ਦੀ ਮਰਜ਼ੀ ਸੀ ਨਾ, ਸਤਿਗੁਰੂ ਜੀ ਹੁਣ ਜੋ ਮਰਜ਼ੀ ਸਤਿਗੁਰੂ ਜੀ ਕਰਾ ਸਕਦੇ ਨੇ ਸਿੱਖਾਂ ਤੋਂ। ਹੁਣ ਸਾਧ ਸੰਗਤ ਜੀ ਥੜਾ ਸਵੇਰੇ ਭਾਈ ਰਾਮਾ ਵੀ ਬਣਾਉਂਦਾ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬਣਾਉਂਦੇ ਨੇ। ਸ਼ਾਮ ਟਾਈਮ ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਆ ਕੇ ਵੇਖਦੇ ਨੇ ਤੇ ਸਤਿਗੁਰੂ ਜੀ ਕਹਿਣ ਲੱਗੇ, ਥੜਾ ਸਾਡੀ ਮਰਜ਼ੀ ਦਾ ਨਹੀਂ ਬਣਿਆ, ਇਹਨੂੰ ਢਾਹ ਦਿਓ, ਦੁਬਾਰਾ ਫਿਰ ਬਣਾਓ। ਸ਼ਾਮ ਨੂੰ ਥੜੇ ਢਾਹ ਦਿੱਤੇ, ਸਵੇਰੇ ਫਿਰ ਜਿਹੜੇ ਬਣਾਉਣੇ ਸ਼ੁਰੂ ਕਰ ਦਿੱਤੇ। ਇਸ ਤਰ੍ਹਾਂ ਚਾਰ ਪੰਜ ਦਿਨ ਚੱਲਦਾ ਰਿਹਾ। ਸਵੇਰੇ ਸਤਿਗੁਰੂ ਜੀ ਨੇ ਹੁਕਮ ਕਰਨਾ ਥੜੇ ਬਣਾਓ, ਸ਼ਾਮ ਨੂੰ ਸਤਿਗੁਰੂ ਜੀ ਨੇ ਕਹਿਣਾ ਥੜੇ ਜਿਹੜੇ ਨੇ ਢਾਹ ਦਿਓ। ਤੇ ਸਾਧ ਸੰਗਤ ਜਦੋਂ ਚਾਰ ਪੰਜ ਦਿਨ ਬੀਤੇ ਨਾ, ਅੱਜ ਬਾਬਾ ਰਾਮਾ ਜੀ ਜਿਹੜੇ ਸਨ ਸਤਿਗੁਰੂ ਜੀ ਦੇ ਜਵਾਈ, ਸਤਿਗੁਰੂ ਜੀ ਦੇ ਅੱਗੇ ਥੋੜਾ ਜਿਹਾ ਬੋਲੇ, ਕਹਿਣ ਲੱਗੇ ਨਹੀਂ, ਤੁਹਾਡੀ ਉਮਰ ਜਿਹੜੀ ਉਹ ਪਚਾਨਵੇਂ ਸਾਲ ਦੀ ਹੋ ਗਈ, ਤੁਸੀਂ ਜਿਵੇਂ ਸਾਨੂੰ ਦੱਸ ਕੇ ਜਾਂਦੇ ਹੋ ਅਸੀਂ ਤੇ ਉਵੇਂ ਹੀ ਬਣਾਉਂਦੇ ਹਾਂ, ਸਾਡਾ ਕਸੂਰ ਨਹੀਂ, ਤੁਸੀਂ ਜਿਵੇਂ ਦੱਸ ਕੇ ਜਾਂਦੇ ਹੋ ਤੁਸੀਂ ਭੁੱਲ ਜਾਂਦੇ ਹੋ। ਤੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਿਹਾ ਕਿ ਤੁਸੀਂ ਥੜਾ ਜਿਹੜਾ ਇਹ ਸਹੀ ਨਹੀਂ ਬਣਿਆ ਹੈ, ਤੁਸੀਂ ਵੀ ਇਹ ਥੜਾ ਢਾਓ। ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਸੇ ਟਾਈਮ ਝੱਟ ਹੀ ਉਹ ਥੜਾ ਜਿਹੜਾ ਢਾਹ ਦਿੱਤਾ। ਫਿਰ ਦੋ ਤਿੰਨ ਦਿਨ ਲਗਾਤਾਰ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਇਹ ਬਚਨ ਹੁੰਦਾ ਰਿਹਾ। ਸਤਿਗੁਰੂ ਜੀ ਜਦੋਂ ਵੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਥੜਾ ਢਾਹ ਦਿਓ, ਸਤਿਗੁਰੂ ਜੀ ਢਾਹ ਦਿੰਦੇ, ਜਦੋਂ ਕਹਿਣਾ ਬਣਾ ਦਿਓ ਉਦੋਂ ਬਣਾਉਣ ਲੱਗ ਜਾਂਦੇ। ਤੇ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ, ਭਾਈ ਤੈਨੂੰ ਪਤਾ ਨਹੀਂ ਲੱਗਦਾ, ਜਿਵੇਂ ਅਸੀਂ ਤੈਨੂੰ ਕਹਿ ਕੇ ਜਾਂਦੇ ਹਾਂ ਤੂੰ ਥੜਾ ਸਾਡੀ ਮਰਜ਼ੀ ਦੇ ਮੁਤਾਬਕ ਕਿਉਂ ਨਹੀਂ ਬਣਾਉਂਦਾ? ਤੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਸਤਿਗੁਰੂ ਜੀ ਤੁਸੀਂ ਸਮਰੱਥ ਹੋ, ਤੁਸੀਂ ਜਿਵੇਂ ਦੱਸ ਕੇ ਜਾਂਦੇ ਹੋ ਅਸੀਂ ਤੇ ਨਾ ਸਮਝਾਂ, ਸਾਨੂੰ ਸਮਝ ਨਹੀਂ ਆਉਂਦੀ, ਜਿਵੇਂ ਦਾ ਤੁਸੀਂ ਚਾਹੁੰਦੇ ਹੋ ਸਤਿਗੁਰੂ ਜੀ ਐਵੇਂ ਦੀ ਤੁਸੀਂ ਹੀ ਬਣਾ ਸਕਦੇ ਹੋ, ਸਾਡੇ ਕੋਲ ਇੰਨੀ ਸਮਰੱਥਾ ਨਹੀਂ ਹੈ। ਇਹ ਹੁਣ ਸਾਧ ਸੰਗਤ ਜੀ ਬਚਨਾਂ ਦੇ ਵਿੱਚ ਆ ਗਿਆ ਨਾ। ਇੱਕ ਜਵਾਈ ਜਿਹੜਾ ਉਹ ਸੇਵਾ ਕਰਦਾ ਪਿਆ ਸਿੱਖ ਜਾਣ ਕੇ, ਪਰ ਉਹਨਾਂ ਦੇ ਮੁਖ ਦੇ ਵਿੱਚੋਂ ਬਚਨ ਆਏ ਕਿ ਤੁਹਾਡੀ ਉਮਰ ਲੰਬੇਰੀ ਹੋ ਗਈ ਹੈ, ਤੁਸੀਂ ਭੁੱਲ ਜਾਂਦੇ ਹੋ। ਤੇ ਜਦੋਂ ਇਹੀ ਬਚਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਹੇ ਤੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਸਤਿਗੁਰੂ ਜੀ ਤੁਸੀਂ ਸਮਰੱਥ ਹੋ, ਅਸੀਂ ਭੁੱਲਣਹਾਰ ਹਾਂ। ਤੇ ਸਾਧ ਸੰਗਤ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਅੱਜ ਦੇ ਦਿਨ ਗੁਰਤਾ ਗੱਦੀ ਦੀ ਦਾਤ ਜਿਹੜੀ ਹੈ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਤੇ ਸਤਿਗੁਰੂ ਜੀ ਨੇ ਨਾਲ ਹੀ ਬਚਨ ਕੀਤਾ ਕਿ ਸਾਰੇ ਜਿੰਨੇ ਵੀ ਪੁੱਤ ਪਰਿਵਾਰ ਜਿਹੜਾ ਸਤਿਗੁਰੂ ਜੀ ਨੇ ਸਾਰਾ ਆਪਣਾ ਇਕੱਤਰ ਕੀਤਾ। ਸਤਿਗੁਰੂ ਜੀ ਕਹਿੰਦੇ ਭਾਈ ਸਾਰੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਉੱਤੇ ਨਮਸਕਾਰ ਕਰੋ। ਤੇ ਸਾਧ ਸੰਗਤ ਜੀ ਉੱਥੇ ਬਚਨ ਆਉਂਦਾ, ਮੋਹਰੀ ਪੁੱਤ ਸਨਮੁਖ ਹੋਇਆ ਰਾਮਦਾਸੈ ਪੈਰੀ ਪਾਏ ਜੀਉ। ਪਹਿਲਾਂ ਸਭ ਤੋਂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਮੱਥਾ ਟੇਕਿਆ, ਫਿਰ ਬਾਬਾ ਮੋਹਰੀ ਜੀ ਹੁਣਾਂ ਨੇ ਮੱਥਾ ਟੇਕਿਆ, ਫਿਰ ਸਾਰੀ ਸੰਗਤ ਨੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਮੱਥਾ ਟੇਕਿਆ। ਹੁਣ ਜੀਵਨ ਦੇਖੋ ਸਾਧ ਸੰਗਤ ਜੀ ਕਿੱਥੋਂ ਸ਼ੁਰੂ ਹੋਇਆ। ਮਾਂ-ਬਾਪ ਦਾ ਸਾਥ ਛੁੱਟਿਆ, ਯਤੀਮ ਇੱਕ ਬੱਚਾ ਹੈ ਜਿਹਦਾ ਕੋਈ ਵੀ ਉਸ ਸਮੇਂ ਬਾਂਹ ਫੜਨ ਵਾਲਾ ਨਹੀਂ ਹੈ। ਜੇ ਸੋਢੀਆਂ ਨੇ ਉਸ ਸਮੇਂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਂਹ ਨਹੀਂ ਫੜੀ, ਪਰ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੇ ਵਿੱਚ ਆਏ, ਇਸ ਘਰ ਦੇ ਵਿੱਚ ਕੀਤੀ ਸੇਵਾ, ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਉਹ ਤਖਤ ਮਿਲਿਆ ਸਾਧ ਸੰਗਤ ਜੀ, ਜਿਹੜਾ ਤਖਤ ਜੁਗਾਂ ਜੁਗਾਂ ਤੋਂ ਅਟਲ ਹੈ, ਜਿਹੜਾ ਕਦੇ ਵੀ ਨਾਸ ਨਹੀਂ ਹੋਣਾ ਦੁਨੀਆ ਤੇ, ਰਹਿੰਦੀ ਦੁਨੀਆ ਤੱਕ ਇਹ ਤਖਤ ਜਿਹੜਾ ਸਦਾ ਸਾਧ ਸੰਗਤ ਜੀ ਅਟਲ ਰਹਿਣਾ ਹੈ। ਜਿਹੜਾ ਘਰ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾ, ਇਹਦੇ ਬਾਬਤ ਬਚਨ ਕੀਤੇ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ, ਵਸਤੀ ਸਗਲ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਕਸਮਲ ਜਾਏ ਨਹਾਇ ਰਾਮਦਾਸ ਸਰ। ਵੱਡੇ ਵੱਡੇ ਪਾਪ, ਵੱਡੇ ਵੱਡੇ ਕਸਮਲ ਜਿਹੜੇ ਨੇ ਸਾਧ ਸੰਗਤ ਜੀ, ਇਹ ਖਤਮ ਹੋ ਜਾਂਦੇ ਨੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਵਿੱਚ ਜਾ ਕੇ। ਜਿਨ੍ਹਾਂ ਨੇ ਭਾਵਨਾ ਦੇ ਨਾਲ ਸੇਵਿਆ, ਸਤਿਗੁਰੂ ਜੀ ਕਹਿੰਦੇ ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ। ਜਿਨ੍ਹਾਂ ਨੇ ਭਾਵਨਾ ਕਰਕੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੇ ਉੱਤੇ ਆ ਕੇ ਸੇਵਾ ਕੀਤੀ। ਸਾਧ ਸੰਗਤ ਜੀ, ਕਦੀ ਸਮਾਂ ਹੋਵੇਗਾ ਜਦੋਂ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਤਨ ਤੇ ਪਾਉਣ ਵਾਸਤੇ ਕੱਪੜੇ ਵੀ ਨਹੀਂ ਹੁੰਦੇ, ਕਿਉਂਕਿ ਆਪਾਂ ਦੇਖ ਲਈਏ ਜਦੋਂ ਮਾਂ-ਬਾਪ ਦਾ ਜਾਣਾ ਹੁੰਦਾ ਹੈ ਨਾ, ਤੇ ਬੱਚਿਆਂ ਦੀ ਹਾਲਤ ਸੰਸਾਰ ਦੇ ਤੌਰ ਤੇ ਦੇਖੀਏ ਤੇ ਆਪਾਂ ਨੂੰ ਸਭ ਨੂੰ ਪਤਾ ਹੈ। ਪਰ ਅੱਜ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ, ਜਿਹੜਾ ਚੰਦੋਇਆ ਸਾਹਿਬ ਲੱਗਦਾ ਨਾ, ਰਵਾਲਾ ਸਾਹਿਬ ਲੱਗਦਾ ਹੈ, ਉਹਦੀ ਕੀਮਤ ਜਿਹੜੀ ਆ ਲੱਖਾਂ ਦੇ ਵਿੱਚ ਹੈ। ਤੇ ਅੱਜ ਲਾਈਨ ਲੱਗੀ ਹੋਈ ਹੈ ਦੁਨੀਆ ਦੇ ਲੋਕਾਂ ਦੀ ਕਿ ਸਾਨੂੰ ਇੱਕ ਦਿਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਸੇਵਾ ਮਿਲ ਜਾਵੇ। ਇਹ ਦਾਤ ਹੈ ਗੁਰੂ ਰਾਮਦਾਸ ਮਹਾਰਾਜ ਦੇ ਸੀਸ ਦੇ ਘਰ ਦੇ ਅੱਗੇ ਸੀਸ ਝੁਕਾਉਣ ਦੀ। ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਨੂੰ ਸਾਧ ਸੰਗਤ ਜੀ ਸਭ ਕੁਝ ਪ੍ਰਾਪਤ ਹੋ ਗਿਆ। ਗੁਰੂ ਕਿਰਪਾ ਕਰੇ ਸਾਨੂੰ ਵੀ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਇੰਨੀ ਕੁ ਸਮਰੱਥਾ ਬਖਸ਼ਣ, ਅਸੀਂ ਵੀ ਆਪਣਾ ਜੀਵਨ ਜਿਹੜਾ ਹੈ ਸੇਵਾ ਦੇ ਵਿੱਚ ਲਾ ਕੇ, ਗੁਰੂ ਦੀ ਬਾਣੀ ਦੇ ਵਿੱਚ ਲਾ ਕੇ ਆਪਣਾ ਜੀਵਨ ਜਿਹੜਾ ਇਹਨੂੰ ਸਫਲਾ ਕਰਨ ਦਾ ਯਤਨ ਕਰੀਏ। ਗੁਰੂ ਰਹਿਮਤ ਕਰੇ ਆਪ ਸਮੂਹ ਸੰਗਤਾਂ ਨੂੰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ।